ਜੇ ਜੇ ਤੂੰ ਇੱਥੇ ਗਿਆ ਹੈਗਾ ਤੇ ਜਿੰਨਾ ਤਾਂ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੈਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ ਕਿੰਨੇ ਪੈਸੇ ਦੀ ਗੱਲ ਮੇਰੀ 30 ਲੱਖ ਚ ਗੱਲ ਹੋਈ ਸੀ ਤੇ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਘੁੰਮ ਕਿੱਥੇ ਗਈ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਨਾ ਜਾ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਤੇ ਉਹਨੇ ਆਪਣਾ ਬਿਆਰ ਬਦਲ ਲਿਆ ਕਿਉਂ ਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਹੈ ਵੀ ਤੈਨੂੰ ਉੱਥੇ ਤੇ ਮੈਂ ਬਾਈਏਰ ਹੀ ਗਿਆ ਹੈ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਂ ਇਹ ਕਦੋਂ ਗਏ ਸੀ ਤੁਸੀਂ ਮੈਂ 24 ਸਾਲ ਪਹਿਲਾਂ ਗਿਆ ਸੀ ਸਰਵੇ ਮੈਂ ਮੈਂ ਜੇ ਤੁਹਾਨੂੰ ਇਹ 6 ਮਹੀਨੇ ਬਾਅਦ 6 ਮਹੀਨੇ ਮਰੱਤ ਦੇ ਲਿਆ ਜੀ ਯੂਐਸਏ ਕੋਲ ਪਹੁੰਚੀ ਮੈਂ 24 ਜਨਵਰੀ ਦੇ 25 ਦੇ ਉੱਤੇ ਬਾਰਡਰ ਕਰਾਸ ਕੀਤਾ ਹਾਂਜੀ ਬਾਰਡਰ ਕਰਾਸ ਕੀਤਾ ਤੇ ਯੂਐਸਏ ਗਿਆਨ ਕਰਨੇ ਦਿਨ ਹੋਏ ਮੈਂ 11 ਦਿਨ ਬਾਅਦ ਉਹਨਾਂ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਹਾਂਜੀ ਅਰੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਜਾਂਦਾ ਬਾਰਡਰ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੰਡੀਆ ਭੇਜਣ ਲੱਗੇ ਤਾਂ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਚ ਬਹਾਲ ਕੇ ਜਾਣ ਜੋ ਪਤਾ ਲੱਗਾ ਪੀ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਦੱਸਿਆ ਜੀ ਕੋਈ ਨਹੀਂ ਤੁਹਾਨੂੰ ਕਦੋਂ ਪਤਾ ਲੱਗਾ ਪੀ ਇੰਡੀਆ ਨੂੰ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਹਨ ਨੂੰ ਪਲੇਨ ਚ ਬਹਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਇਹ ਸੋਚਿਆ ਵੀ ਦੁੱਗੀ ਚੌਂਕੀ ਦੇ ਜਾਂ ਮੰਨ ਲਓ ਵੀ ਕੈਂਪ ਚ ਲੈ ਕੇ ਚੱਲੇ ਤੇ ਬਾਅਦ ਚ ਉਹ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹਨ ਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਇਹ ਪੈਰਾਂ ਨੂੰ ਬੇੜੀਆਂ ਹਾਂ ਜੀ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘਰੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਕੋਈ ਹਾਂ ਜੀ ਇੰਡੀਆ ਚ ਆ ਕੇ ਖੋਲੀਆਂ ਹਾਂ ਜੀ ਰਾਜਸਾਹੀ ਵਰਤੋ ਜਦੋਂ ਰਾਜਸਾਹੀ ਉਤਰੇ ਉੱਥੇ ਪਤਾ ਲੱਗਾ ਵੀ ਅਸੀਂ ਸਾਰਾ ਨਹੀਂ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਹਿੰਦਿਆ ਜਾ ਰਹੇ ਹਾਂ ਬਸ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ ਚ ਜਾ ਰਹੇ ਹਾਂ ਤੇ ਉਹ ਇੱਥੇ ਆ ਕੇ ਪਤਾ ਲੱਗਾ ਇਹ ਫਿਰ ਬੀੜੀਆਂ ਇੱਥੇ ਖੋਲੀਆਂ ਹਾਂ ਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਇਹ ਜਦੋਂ ਤੁਸੀਂ ਫਿਲਟਰੀ ਕਿਹੜੀ ਸੜਕਾਂ ਦਾ ਹਲ ਬਾਰ ਲੱਗਾ ਤਾਂ ਇਤਨਾ ਦਾ ਮਸੂਲਤ ਹੋਇਆ ਹੈ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਹੋ ਕਿ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ ਆਹ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਐਸਾ ਬਹੁਤ ਲੱਗਾ ਹੈ ਸਾਰਾ ਪੈਸੇ ਦਾ ਇੰਤਜ਼ਾਮ ਕਿੱਥਾਂ ਹੋਇਆ ਸੀ ਜਦੋਂ ਪੈਸੇ ਦਾ ਇੰਤਜ਼ਾਮ ਇਦਾਂ ਸੱਜਣਾ ਮਿੱਤਰਾਂ ਕੋ ਫੜ ਕੇ ਜਿੰਕੋ ਜੀ ਹਾਂਜੀ ਪੜ੍ਹਨੇ ਪੁੜੀਆਂ ਹਾਂ ਜੀ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਹੈ ਇਹ ਯਾ ਸਰ ਜੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜੈਂਟ ਨੂੰ ਦਿੰਨੇ ਇਹ ਕੁਝ ਆਪਣੀ ਕਿਸਮਤ ਨੂੰ